ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਬੱਗੇ ਕੋਲੇ ਪਹੁੰਚੇ ਆ। ਤਿੰਨ ਨਗ ਆਪਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ। ਦੋ ਸੂਏ ਸਵਾਏ ਆ ਜੀ, ਇੱਕ ਐਰ ਸ਼ਹਿਰ ਤੇ ਜਰਸੀ ਨਾਲ ਕ੍ਰਾਸ ਹੈਗਾ, ਇੱਕ ਪਿਓਰ HF ਤੇ ਇੱਕ ਗਰਲੈਂਡੋ ਚ ਆ ਗਈ। ਠੀਕ ਹੈ ਜੀ, ਪਿਓਰ ਆ ਤਾਂ ਆਪਾਂ ਇਹਨੂੰ ਗਰਲੈਂਡੋ ਕਹਿ ਨਹੀਂ ਸਕਦੇ, ਪਰ ਗਰਲੈਂਡੋ 'ਚ ਹੀ ਪੈਂਦੀ ਹੈਗੀ। ਇਹ ਗੱਭਣ ਆ। ਤੇ ਜੇ ਆਪਾਂ ਗੱਲਬਾਤ ਕਰੀਏ, ਹਾਂਜੀ ਹਾਂਜੀ, ਠੰਡੀ ਸੀਲ ਪੂਰੀ।
ਠੰਡੀ ਸੀ ਬਾਈ। ਇੱਕ ਨੰਬਰ ਆ ਬਾਈ।
ਤੇ ਪਿੰਡ ਚੌਕੇ, ਨੰਬਰ ਨਾਮ ਐਡਰੈਸ ਬੋਲੋ ਬਾਈ ਪਹਿਲਾਂ।
98 ਬੱਗਾ ਸਿੰਘ ਜੀ।
ਨਾਮ ਬੱਗਾ ਸਿੰਘ,
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਣੇ ਜੀ।
ਤੇ ਨੇੜੇ ਤੇੜੇ ਆਪਣੇ
ਨੇੜੇ ਖੋਖਰ ਜੀ, ਬੱਲੋ ਰਾਣਾ ਰਾਮਪੁਰਾ ਵੀ ਨੇੜੇ ਜੀ।
ਤੇ ਨੰਬਰ?
9876124670 ਜੀ।
ਪਿੰਡ ਆ ਗਿਆ ਚੌਕੇ, ਹਨਾ?
ਪਿੰਡ ਚੌਕੇ ਜੀ।
ਤੇ ਕਿੰਨੇ ਨਗ ਦਿਖਾ ਰਹੇ ਆ ਅੱਜ ਜੀ?
ਤਿੰਨ ਨਗ ਆ ਬਾਈ। ਆਹ ਰਾਤ ਸੂਈ ਹੈਗਾ ਜੇਰ, ਆਪਣੇ ਕੋਲ ਵੀਡੀਓ ਓਕੇ ਆ।
ਓਕੇ ਜੀ।
ਤੜਕੇ 7 ਕਿਲੋ ਦੁੱਧ ਕੱਢਿਆ ਵੈੜ ਦਾ, ਤੇ ਉਹ ਵੀ ਰਾਤ ਦੀ ਸੂਈ ਆ ਜੀ।
ਉਹ ਵੀ ਰਾਤ ਹੀ ਸੂਈ ਆ।
ਹਾਂ, ਉਹਦੀ ਜੇਰ ਓਕੇ ਆ ਵੈੜ ਦੀ।
ਤੇ ਅੱਜ ਫਿਰ ਸਾਰੇ ਰੰਗ ਆ ਹਨਾ ਵੀਡੀਓ ਦੇ ਵਿੱਚ, ਜਿਹੜਾ ਕੋਈ ਚਾਹੁੰਦਾ ਸੀਖਾਂ ਵਾਲੀ ਡੱਬੀ ਤੋਂ ਲੈ ਕੇ ਸਾਰਾ ਸੌਦਾ ਆਪਣੀ ਦੁਕਾਨ ਦੇ ਵਿੱਚ ਹੈਗਾ ਹਨਾ।
ਹਾਂ, ਐਚ ਐਫ ਜਮਾ ਜਰਸੀ ਐਰ ਸ਼ਹਿਰ।
ਤੇ ਇਹਦੇ ਤੇ ਆਪਾਂ ਕਰ ਲੈਂਦੇ ਸਟਾਰਟ ਪਹਿਲਾਂ ਜਰਸੀ ਐਰ ਸ਼ਹਿਰ ਤੋਂ ਹੀ, ਕਿਉਂਕਿ ਇਹਨੇ ਦੁੱਧ ਵੀ ਕਰਮ ਵਾਲੀ ਨੇ ਫੈਟ ਵਾਲਾ ਪਾਉਣਾ ਹਨਾ।
ਬਹੁਤ ਚੰਗੀ ਬੱਚੀ ਆ ਯਾਰ ਬਾਈ ਯਾਰ। ਥਣ ਵੀ ਦਿਖਾ ਦੇ ਬਾਈ ਯਾਰ ਬੱਚੀ ਦਾ, ਕਿੰਨਾ ਠੰਡਾ ਠੰਡਾ, ਧਾਰਾਂ ਧੂਰਾਂ ਮਾਰ ਕੇ ਆਪਾਂ ਇੰਨੀ ਸੀਲ ਯਾਰ, ਲੇਖੇ ਹੀ ਨਹੀਂ ਬਹਿਣਾ ਯਾਰ।
ਥਣ ਥੁਣ ਦੇਖੋ ਇੱਕ ਨੰਬਰ ਆ।
ਦੇਖ ਬਾਈ,
ਤੇ ਬਾਕੀ ਦਾ ਭਾਂ ਦੀ ਥੱਲੇ ਧੁੱਪ ਦੇ ਥੱਲੇ ਬੰਨ ਕੇ ਚੋਈ ਜਾਣ ਹਨਾ, ਗਰਮੀ ਮੰਨਣ ਵਾਲੀ ਨਹੀਂ ਇਹ।
ਦੇਖ ਲੈ ਮਹਾ ਨਾ ਗਰਮੀ ਕਿਹੜੀ ਆ। ਲੈ ਬਾਈ ਬੱਚੀ, ਲੈ ਲੈ ਐ।
ਆਹ ਦੇਖੋ ਜੀ, ਥਣ ਲੇਵਾ ਕਰੋ ਨੇੜ ਤੋਂ ਚੈੱਕ ਕਰਮ ਵਾਲੀ ਦਾ। ਬੱਗੇ ਤਾਂ ਸਿਫਤ ਆ ਹਨਾ ਤੇਰੀ।
ਹਾਂ, ਪੈਰ ਵੀ ਨਹੀਂ ਲਿਆਉਂਦੀ ਯਾਰ ਬੱਚੇ ਇੰਨੀ ਪੂਰੀ ਹੈ ਜਮਾ ਪਿਓਰ ਬਾਈ।
ਲਿਆਓ ਫਿਰ ਖੋਲ। ਤੇ ਮਗਰ ਇਹਦੇ ਸਾਹੀਵਾਲ ਵੱਛੀ ਆ ਗਈ ਹਨਾ, ਕਿਸੇ ਕ੍ਰਾਸ ਬਰੀਡ ਦੇ ਸ਼ਕੀਨਾਂ ਕੋਲੋਂ ਆਈ ਲੱਗਦੀ ਹੈ ਇਹ।
ਹਾਂ, ਬੰਦੇ ਬੜੇ ਸ਼ੌਂਕੀ ਸੀ ਨੇ ਰੱਖੀ ਆ ਬਹਿਣਾ
ਕ੍ਰਾਸ ਬਰੀਡ ਵਿੱਚ ਬੰਦੇ ਕ੍ਰਾਸ ਬਰੀਡ ਤੇ ਕੰਮ ਕਰਦੇ ਆ ਨਾ ਜੀ।
ਬਾਈ। ਦੁੱਧ ਵੀ ਯਾਰ ਬੱਚੀ ਨਾ ਬੜਾ 16 17 16 17 ਆਰਾਮ ਨਾਲ ਦੇ ਜਮਾ ਬਾਈ ਰੇਜ ਨਾਲ।
ਤੇ ਦੇਣਾ ਵੀ ਫੈਟ ਵਾਲਾ।
ਦੇਖ ਲੇਵਾ ਦੂਆ ਬੈਠ ਦਾ ਖਾਣਾ ਕੁਆਲਿਟੀ।
ਓਕੇ, ਲੈ ਚਲੋ ਇਹਨੂੰ ਤਾਂ। ਤੇ ਬਾਕੀ ਦੀ ਗੱਲ ਗਾਂਹ ਚੱਲਣਾ ਇਹਨਾਂ ਦਾ ਕਿ ਆਉਣ ਵਾਲਾ ਟਾਈਮ ਇਹਨਾਂ ਦਾ ਹੁਣ ਗਰਮੀ ਦੇ ਵਿੱਚ।
ਹਾਂ, ਗਰਮੀ ਯਾਰ ਮੰਨਣ ਵਾਲੀ ਚੀਜ਼ ਹੀ ਨਹੀਂ ਬਾਈ ਯਾਰ। ਮੂੰਹ ਮਾਰ ਖਾ ਬੱਚੀ ਦਾ।
ਆਹ ਦੇਖੋ ਜੀ, ਤੇ ਜਿਹੜੀ ਗੱਲ ਕਰੂਗਾ ਬਾਈ ਦਾਮ ਵਾਲੀ ਹੋਊਗੀ, ਕੋਈ ਐ ਨਹੀਂ ਗੱਲ ਹੈਗੀ।
ਇੱਕ ਨੰਬਰ ਹੁੰਦੀ ਯਾਰ, ਗਾਰੰਟੀ ਹੈ ਬੈਠ ਦੀ।
ਆਹ ਦੇਖੋ ਜੀ, ਬੱਚੇ ਨੂੰ ਹੀ ਆਂਦੀ ਹੈ ਨਾ।
ਹਾਂ, ਬੱਚੀ ਦਾ ਕਰਕੇ ਧਾਰਾ ਮਾਰ ਕੇ ਆਪਾਂ
ਆਹ ਦੇਖੋ ਜੀ, ਤੇ ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਆ ਜੀ ਹਨਾ।
ਥਣ ਥਣ ਬਾਹਲਾ ਸਿਰਾ ਯਾਰ ਬੱਚੀ।
ਆਹ ਦੇਖੋ ਜੀ ਕਿੱਥੋਂ ਤੱਕ ਲੇਵਾ ਇਹਦਾ ਪਿਆ ਮੂਹਰੋਂ ਵੀ ਤੇ ਪਿੱਛੇ ਵੀ ਹਵਾਨਾ ਚੰਗਾ, ਦੁੱਧ ਰੱਖਦੀ ਆ ਦਮ, ਕਿਉਂਕਿ ਅਸੀਂ ਤਾਂ ਕਹਿਣ ਨੂੰ ਕਹਿ ਦਾਂਗੇ ਲੇਵਾ ਵੀ ਗਵਾਹੀ ਇਹਦੀ ਭਰਦਾ ਵੀ ਦੁੱਧ ਦੇ ਦੂਗੀ ਹਨਾ।
ਧੂਨੀ ਵੀ ਇੱਕ ਨੰਬਰ ਆ ਯਾਰ। ਇਹ ਦੁੱਧ ਕੱਢੂ 16 17 ਕਿਲੋ ਬੱਚੀ। ਦੇਖ
ਚਲੋ ਫਿਰ ਲਾਓ ਬੱਚਾ ਤੇ ਕਰ ਲਿਓ ਬਾਈ ਨਾਲ ਜ਼ਰੂਰ ਸੰਪਰਕ, ਕਿਉਂਕਿ ਬਾਈ ਦੇ ਪਸ਼ੂ ਵੀ ਚੰਗੇ ਹੁੰਦੇ ਆ। ਤੇ ਬਾਕੀ ਤਾਂ ਤਸੱਲੀ ਤੁਸੀਂ ਆਪ ਵੀ ਕਰ ਲੈਣੀ ਹੁੰਦੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ।
ਮੇਰਾ ਮਾਰ ਇੰਨੀ ਸੀਲ ਬੱਚੀ ਆ ਬਾਈ ਯਾਰ, ਥਣ ਨਹੀਂ ਆ ਕੇ ਜਿਹੜਾ ਮਰਜੀ ਚੋਵੇ ਯਾਰ।
ਓਕੇ ਜੀ, ਆਹ ਦੇਖੋ ਤੁਹਾਡੇ ਸਾਹਮਣੇ ਬੱਚਾ ਲਾਇਆ ਤੇ ਬਾਕੀ ਦਾ ਬਾਈ ਪਾਸ ਕਰਕੇ ਲਿਆਉਂਦਾ।
ਲੈ
ਤੇ ਕਿੰਨੇ ਦਿਨਾਂ ਦੀ ਸੂਈ ਪਿਆ ਬੱਗੇ?
ਰਾਤ ਹੀ ਹੋਈ ਆ ਜੇ।
ਰਾਤ ਦੀ ਬੋਲਾ ਜੇ ਦੋਨੇ ਰਾਤ ਸੂਈਆਂ।
ਜੇ ਜੋ ਰੋਕ ਕੇ। ਹਾਂ, ਮੇਰਾ ਬੌਲੀ ਹੈ, ਦੋਵੇਂ ਤਾਜ਼ੀਆਂ।
ਠੀਕ ਆ, ਆਹ ਦੇਖੋ ਜੀ, ਆ ਕੇ ਪਸ਼ੂ ਸੂ ਪੈਂਦੇ ਆ ਹਨਾ ਉਹਦੀ।
ਹਾਂ, ਜੁਗਾੜ ਵੀ ਬਹੁਤ ਆ ਬੱਚੀ ਦਾ।
ਓਕੇ ਜੀ, ਆਹ ਦੇਖੋ ਵੀਰੋ, ਨਿਆਣਾ ਆਪਾਂ ਪਾ ਰਹੇ ਆ, ਬੱਚਾ ਦਿੱਤਾ ਬੰਨ।
ਤੇ ਜਮੇ ਹੀ ਨਹੀਂ ਕੋਈ ਵਾਸਤਾ ਹਨਾ ਬਾਈ ਬੱਗੇ?
ਬਾਈ ਯਾਰ ਬਾਹਲੀ ਪੂਨੀ ਵੈੜ।
ਓਕੇ ਓਕੇ।
ਘਰੇ ਰੱਖਣ ਵਾਲੀ ਐ।
ਠੀਕ ਆ, ਠੀਕ ਆ ਵੀਰੇ, ਘਰੇ ਦੁੱਧ ਪੀਣ ਨੂੰ ਮੱਝ ਲੈਣ ਦੀ ਲੋੜ ਨਹੀਂ ਪੈਣੀ।
ਨਾ।
ਆਹ ਦੇਖੋ ਜੀ।
ਦੇਖ ਦੁੱਧ
ਕਿਉਂਕਿ ਹਰੇਕ ਭੈਣ ਭਰਾ ਨੂੰ ਗਾਂ ਗਰਮੀ ਆਉਂਦੀ ਹੈ, ਦੁੱਧ ਦੀ ਥੋੜੀ ਤੁੱਛ ਹੁਣ ਜ਼ਿਆਦੇ ਆ ਹਨਾ। ਆਹ ਦੇਖੋ।
ਯਾਰ ਬੱਚੀ ਦਾ ਥਣ ਥੁਣ ਵੀ ਪੂਰੀ।
ਨਹੀਂ ਠੀਕ ਆ ਵੀਰੇ, ਠੀਕ ਆ, ਠੀਕ।
ਖਾਦੀ ਨਹੀਂ ਹੈ।
ਆਹ ਦੇਖੋ ਜੀ, ਧਾਰਾਂ ਧੁਰਾਂ ਤੁਹਾਨੂੰ ਕਰਾਵਾਂ ਚੈੱਕ, ਧਾਰਾਂ ਧੁਰਾਂ ਬਾਈ ਦੀਆਂ ਇੱਕ ਨੰਬਰ ਹੁਣ। ਆਹ ਦੇਖੋ ਜੀ। ਨਿਬੜਦੀ ਆ ਹਨਾ ਬੱਗੇ?
ਬਾਹਲੀ ਚੰਗੀ ਚਵਾਈ।
ਦੂਜਿਆਂ ਚੋਂ ਵੀ ਮਾਰੋ।
ਮੈਂ ਜਿੱਥੇ ਧਰ ਲਿਆ ਥੋੜੀ ਪੈਰ ਵੀ।
ਨਹੀਂ ਵੀਰੇ, ਠੀਕ ਆ ਬੈੜ ਤੇਰੀ। ਓਕੇ, ਗੱਲ ਬਣੀ ਪਈ ਆ ਥੱਲੇ ਤਾਂ। ਆਹ ਦੇਖੋ ਜੀ, ਕਰਮ ਵਾਲੀ ਨਾ ਜਮਾ ਪੈਰ ਨਹੀਂ ਪੱਟਿਆ, ਜਿੱਥੇ ਬਾਈ ਨੇ ਖੜਾਤੀ ਉੱਥੇ ਹੀ ਖੜੀ ਆ ਹਨਾ।
ਬਾਈ ਸਿਉਣਾ ਹੀ ਆ ਜਮਾ।
ਆਹ ਦੇਖੋ, ਚਾਰ ਚਾਰ ਧਾਰਾਂ ਮਾਰੀਆਂ, ਥੱਲੇ ਮਾਰਦਾ ਬਾਈ ਖਰਕਾਟ ਪੈਂਦਾ ਤੇ ਜੱਗ ਦੇ ਵਿੱਚੋਂ ਖੜਕਾ ਸੁਣਦਾ ਹਨਾ। ਆਹ ਤਾਂ ਜਮਾ ਤਸੱਲੀਆਂ ਹੋ ਗਈਆਂ ਹਨਾ ਬਾਈ।
ਚੰਗਾ ਥਣ ਬੱਚੀ ਦਾ।
ਹੋਰ ਮਾਰਦੇ ਚਾਰ ਕੁ ਧਾਰਾਂ, ਨਜ਼ਾਰਾ ਬਹੁਤ ਆਉਂਦਾ ਥੱਲੇ।
ਇਹਨੂੰ ਵੀ ਕੀ ਹਲਦਾ ਯਾਰ।
ਆਹ ਦੇਖੋ ਜੀ, ਆਹ ਦੁੱਧ ਦੇਖੋ ਕਿਵੇਂ ਚੱਲ ਪਿਆ। ਓਕੇ, ਚੱਲ ਬਸ ਬਾਈ ਬੱਗੇ। ਬੱਗੇ ਜਮਾ ਤਸੱਲੀ ਵਾਲਾ ਕੰਮ ਆ ਹਨਾ ਤਾਂ।
ਬਾਈ ਬਾਹਲੀ ਪੂਨੀ, ਇੱਧਰ ਹੀ ਥਣ ਤੋਂ ਮੇਰਾ ਬੱਚੀ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਜਿੱਥੇ ਮਰਜ਼ੀ ਤੁਰੇ ਫਿਰ। ਸੱਚ ਬੱਗੇ ਆਪਾਂ ਭੁੱਲ ਗਏ, ਸੂਆ ਕਿਹੜਾ ਬਾਈ ਇਹ?
ਹੈ?
ਸੂਆ ਕਿਹੜਾ?
ਸੂਆ ਯਾਰ ਦੂਜਾ ਲਾ ਲਾ, ਪਹਿਲਾ ਲਾ ਲਾ, ਤਾਂ ਵੀ ਇੱਕੋ ਹੀ।
ਚੱਲ ਕਿਹੜਾ ਮਰਜ਼ੀ ਲਾ ਲਿਆ ਅਗਲਾ। ਦੂਜਾ ਹੋਊ।
ਹਾਂ।
ਤੇ ਫਿਰ ਪੈਸੇ ਕਿੰਨੇ ਆ ਦੇ?
ਪੈਸੇ ਬਾਈ ਫੋਨ ਤੇ ਕਰਾਂ ਜਾਇਜ਼।
ਜਾਇਜ਼ ਹੋਣਗੇ ਜਮਾ।
ਜਮਾ ਵੇਚਣ ਵਾਲੀ ਗੱਲ।
ਪਹਿਲੇ ਬਾਈ ਨੂੰ ਹੀ ਦੇ ਦੇਣੀ ਹੈ ਜਿਹੜੇ ਨੇ ਕੋਈ।
ਹਾਂ, ਜਿਹੜੇ ਫੋਨ ਵਾਲਾ ਉਸੇ ਨੂੰ ਦੇ ਦੇ।
ਓਕੇ ਜੀ।
ਯਾਰ ਇੰਨੀ ਪੂਨੀ ਵੱਛੀ ਨਹੀਂ ਮਿਲਣੀ ਲੈ।
ਨਹੀਂ ਓਕੇ ਆ ਜਮਾ ਗੱਲਬਾਤ, ਆਪਾਂ ਵੀ ਜਮਾ ਨਾ।
ਲੈ ਦੁਬਾਰੇ ਫੇਰ
ਦੁਬਾਰਾ ਤੇ ਬਾਕੀ ਦਾ ਥਣ ਦੇਖੋ ਕੱਢਿਆ ਹਨਾ।
ਧਾਰਾਂ ਫੇਰ ਮਾਰ ਜਾ ਤਾਂ ਵੀ ਦਿੱਤਾ ਯਾਰ।
ਆਹ ਤਾਂ ਕਮਾਲ ਹੋਈ ਪਈ ਆ ਹਨਾ।
ਇਹ ਹੈ ਜਾਨਵਰ ਘਰੇ ਰੱਖਣ ਵਾਲਾ।
ਨਹੀਂ ਠੀਕ ਆ ਵੀਰੇ, ਦੁੱਧ ਭਾਵੇਂ ਕਿਲੋ ਘੱਟ ਦੇ ਦੇ, ਪਰ ਜਾਨਵਰ ਮੋੜੇ ਨਾ।
17 ਕਿਲੋ ਦੂ ਵੱਛੀ।
16-17 ਕਿਲੋ ਦੁੱਧ ਤੇ ਮੁੱਲ ਇਹਦਾ ਹੋਣਾ ਫੋਨ ਤੇ ਹਨਾ। ਤੇ ਹੁਣ ਵੀਰੇ 2 ਨੰਬਰ ਤੇ ਜਿਹੜੀ ਵੱਡੇ ਸਾਈਜ਼ ਵਾਲੀ ਤੇ ਵੱਡੇ ਲੇਵੇ ਦਾ ਸਾਈਜ਼ ਵੀ ਵੱਡਾ ਹਨਾ।
ਇਹ ਵੀ ਬਾਈ
ਤੇ ਮਗਰ ਕੀ ਆ ਗਿਆ?
ਮਗਰ ਹੀ ਬੱਚਾ।
ਮਗਰ ਬੱਚਾ ਆ ਗਿਆ।
ਇਹ ਰਾਤੀ ਸੂਈ ਹੈ।
ਇਹ ਰਾਤੀ ਸੂਈ ਆ।
ਹਾਂ।
ਠੀਕ ਆ।
30 ਕਿਲੋ ਬਹਿਣਾ।
30 ਕਿਲੋ ਦੇ ਦੂਗੀ। ਲੇਵਾ ਦੇਖ ਕੇ ਤਾਂ ਲੱਗਦਾ ਫਿਰ ਗਾਂ ਅਗਲੇ ਦੀ ਸੇਵਾ ਤੇ ਵੀ ਆ ਹਨਾ।
ਦੁੱਧ ਚੋਇਆ ਆਪਾਂ ਤਾਂ।
ਖੋਲੋ ਇਹਨੂੰ ਤੋਰਾ ਤਾਰਾ। ਮਗਰ ਕੀ ਆ ਗਿਆ? ਬੱਚਾ। ਬੱਚਾ ਦੇਤਾ, ਉਹਦੇ ਮਗਰ ਬੱਚੀ ਆ ਗਈ, ਇਹਦੇ ਮਗਰ ਬੱਚਾ ਜੀ। ਇਹਦੀਆਂ ਵੀ ਤੁਹਾਨੂੰ ਧਾਰਾਂ ਧੁਰਾਂ ਕਰਾਵਾਂ ਚੈੱਕ। ਤੇ ਪਿਓਰ HF ਚ ਆ ਗਈ, ਥੋੜੀ ਲਾਲੀ ਭਣਕ ਮਾਰਦੀ ਆ ਯਾਰ ਸ਼ਹਿਰ ਦੀ ਵਿੱਚੋਂ। ਆਹ ਦੇਖੋ, ਫੇਸ ਕਰੋ ਚੈੱਕ। ਥੱਲੇ ਤਾਂ ਨਾ ਜੇ ਆਪਾਂ ਗੱਲ ਕਰ ਲਈਏ ਵੀ ਬਸ ਲੇਖੇ ਮੁੱਕੇ ਪਏ ਆ ਜੀ ਹਨਾ। ਆਹ ਦੇਖੋ ਜੀ। ਆਹ ਥਣ ਲੇਵਾ ਨੇੜੇ ਤੋਂ ਕਰਾਵਾਂਗੇ ਜੀ ਚੈੱਕ। ਆਹ ਦੇਖੋ। ਤੇ ਬੱਗੇ ਕਿੰਨਾ ਕੁ ਬੌਲਾ ਕੱਢਿਆ ਦਾ?
ਬਾਈ 7 ਕਿਲੋ ਚੋਈ ਤੜਕੇ।
ਤੇ ਜੇਰ ਜੂਰ ਕੰਪਲੀਟ ਆ?
ਸਾਰਾ ਕੁਛ ਆਪਣੇ ਕੋਲ ਵੀਡੀਓ ਗਾਰੰਟੀ ਆਪਣੀ ਆ।
ਠੀਕ ਆ ਜੀ, ਲਿਆਓ।
ਥੱਲਿਓਂ ਗਾਂ ਦੀ ਚੋਣ ਦੀ, ਥਣਾਂ ਦੀ।
ਓਕੇ ਜੀ, ਫੇਸ ਕਰੋ ਚੈੱਕ।
ਕਿੰਨੀ ਸੋਹਣੀ ਹੈ।
ਲੈ ਚਲੋ ਜੀ।
ਇਹ ਨਹੀਂ ਗੱਲ ਬਾਈ ਜੀ।
ਸੂਆ ਕਿਹੜਾ?
ਸੂਆ ਦੂਜਾ ਬਾਈ।
ਦੂਜਾ ਸੂਆ ਆ ਗਿਆ। ਤੇ ਥੋੜੀ ਜਿਹੀ HF ਨਾਲ ਆਇਰਸ਼ਾਇਰ ਦਾ ਕਨੈਕਸ਼ਨ ਇਹਦੇ ਚ ਹੈਗਾ, ਕਿਉਂਕਿ ਲਾਲੀ ਮਾਰਦੀ ਹੈ ਵਿੱਚੋਂ। ਤੇ ਲੇਵਾ ਦੇਖੋ ਤੁਸੀਂ, ਕੋਈ ਛੈੜ ਨਹੀਂ, ਥਣ ਲੱਗੇ ਵੇ ਆ ਅੱਧੇ ਅੱਧੇ ਫੁੱਟ ਦੀ ਦੂਰੀ ਤੇ ਹਨਾ। ਆਹ ਲਓ ਜੀ।
ਅਗਲਾ ਕਹਿੰਦਾ ਘਰੇ ਰਹਿ ਬਾਈ ਦੁੱਧ।
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰ ਲਓ ਚੈੱਕ ਸਮਾਰ ਕੇ।
ਉਹ ਬੱਚੇ ਨਾਲ ਗਿੱਲਾ।
ਆਹ ਦੇਖੋ।
ਕਹਿੰਦਾ ਬਾਈ ਇਹ ਬੱਚੀ ਆ
ਲਿਆ ਬਸ ਬਾਈ।
ਉਹ ਨਹੀਂ ਗੱਲ ਵੀ।
ਲੇਵਾ ਨਾ ਤੁਰਨ ਨਹੀਂ ਦਿੰਦਾ ਹਨਾ ਬੈਠ ਨੂੰ, ਫਸੀ ਪਈ ਆ।
ਹਾਂ,
ਆਹ ਦੇਖੋ ਜੀ।
30 ਕਿਲੋ ਯਾਰ ਦੁੱਧ ਇਹ ਨਹੀਂ ਬੈਠ ਦੂ, ਫਿਰ ਕਿਹੜਾ ਦੂ ਯਾਰ।
ਇਹ ਤੁਹਾਡੀ ਗੱਲ ਜਮਾ ਜਾਇਜ਼। ਆਹ ਦੇਖੋ ਜੀ, ਲਾਟ ਵਾਂਗੂ ਜਾਗਦੀ ਆ ਬੱਚੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੇ ਟੁੱਟੀ ਮਰੀ ਜੀ ਹੋਵੇ।
ਨਾ
ਤੇ ਲਾਓ ਫਿਰ ਬੱਚਾ, ਕਿ ਬੱਚੇ ਦੀ ਲੋੜ ਹੀ ਨਹੀਂ ਜੀ।
ਨਾ ਇਹ ਮਾਰਨਾ ਤਾਂ ਨਹੀਂ ਦੇਖਣੀ।
ਇਹ ਤਾਂ ਪਿਓਰ HF ਆ ਗਈ, ਇਹਨੂੰ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਵੀਰੇ, ਬਸ ਨਿਆਣਾ ਪਾ ਲਾ।
ਹਾਂ, ਜੇ ਲਾਉਣੇ ਲਾ ਦਾਂਗੇ, ਨਹੀਂ ਲਾਉਂਦੇ ਵੀ ਨਹੀਂ ਯਾਰ।
ਬੱਚਾ ਹਜੇ ਉੱਠਦਾ ਨਹੀਂ ਹੈ ਨਾ ਚੱਜ ਨਾਲ।
ਨਾ ਦਿਖਾਵਾਂਗੇ ਆਪਾਂ ਨਾਲ ਜਮਾ ਗਿੱਲੇ ਹੀ
ਓਕੇ ਜੀ ਓਕੇ। ਆਹ ਦੇਖੋ ਤੁਹਾਡੇ ਸਾਹਮਣੇ, ਹਿੱਲਣ ਵਾਲੇ ਤਾਂ ਸੌਦੇ ਹੀ ਹੈ ਨਹੀਂਗੇ।
ਯਾਰ, ਹੋ ਜਾ ਆਪਾਂ ਲੈਂਦੀ ਨਹੀਂ ਵੀ ਲੱਤਾਂ ਮਾਰ ਜਾਂ ਕੋਈ
ਓਕੇ ਵੀਰੇ, ਓਕੇ ਓਕੇ। ਆਹ ਦੇਖੋ ਜੀ, ਕਿੱਥੇ ਲੈ ਕੇ ਭਾਜੂ ਦੁੱਧ ਦਾ ਤਾਂ ਥੱਲੇ ਇਹਦੇ ਬੱਠਲ ਹੈਗਾ ਹਨਾ ਜੀ।
ਭਲਾ ਦੀ ਮਸ਼ੀਨ ਦਾ ਚੋਲਾ ਯਾਰ। ਆਏ ਆਏ ਹਾਂ,
ਉਹ ਤਾਂ ਅਗਲੇ ਦੀ ਮਰਜ਼ੀ ਹੈ। ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਨੰਬਰ 1 ਧਾਰਾਂ।
ਬਾਹਲਾ ਚੰਗਾ ਚੋਣਾ ਬੱਚੀ ਦਾ ਯਾਰ, ਮੇਰਾ ਬੋਲਾ ਹੀ ਆ
ਲੇਵੇ ਦੀ ਤਕਲੀਫ ਜ਼ਰੂਰ ਮੰਨੀ ਜਾਂਦੀ ਹੈ ਨਾ ਥੋੜ੍ਹੀ ਜਿਹੀ।
ਉਹ ਲਈ ਫਿਰ ਬਾਹਲਾ ਫਿਰ ਬੱਚੀ ਦਾ ਮਾੜੀ ਮੋਟੀ ਭਲ ਵੀ ਹੈਗੀ।
ਹੁਣ ਵੀਰੇ ਜਦੋਂ ਆਪਾਂ ਵੀਡੀਓ ਬਣਾ ਕੇ ਹਟ ਗਏ ਨਾ, ਥੋੜ੍ਹੀ ਬਹੁਤੀ ਹੋਰ ਵਿਹਲੀ ਕਰਦੀ ਚੰਗਾ, ਹੋਰ ਕਰਦੀ ਹੁਣ ਥੋੜ੍ਹੀ ਜਿਹੀ,
ਹਾਂ, ਪਹਿਲਾਂ ਵੀ ਕਰੀ ਆ, ਤੜਕੇ ਹੋਰ ਕਰ ਦਾਂਗੇ। ਅੱਛਾ,
ਥੋੜ੍ਹਾ ਜਿਹਾ ਮੰਨਦੀ ਆ ਨਾ ਇਹਦਾ, ਤਕਲੀਫ ਮੰਨਦੀ ਆ।
ਕੋਈ ਨਹੀਂ ਤਕਲੀਫ ਨਹੀਂ, ਬੜੇ ਹੋ ਜਾਣਗੇ ਅੱਧੀ ਨਹੀਂ
ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਕੋਈ ਚੱਕਰ ਹੀ ਨਹੀਂ ਇਹੋ ਜਿਹਾ। ਤੇ ਜਦੋਂ ਆਪਾਂ ਨਿਆਣਾ ਪਾਇਆ ਲੇਵਾ ਘੁੱਟਿਆ ਗਿਆ ਹਨਾ, ਤਾਂ ਕਰਕੇ।
ਕੋਈ ਆ ਭੂਰ ਛੱਡ ਲਾ ਯਾਰ, ਕੋਈ ਥਣ ਤੇ ਨਾਲ ਦਾ ਆਪਾਂ ਆਪਣੀ ਜ਼ਿੰਮੇਵਾਰੀ ਸਾਰੇ ਆ ਗਈ ਬੈਠ ਦੀ
ਚਲੋ ਬਾਜੀ, ਮੂਹਰਲਿਆਂ 'ਚ ਹੋਰ ਮਾਰਦੇ ਪਾਉਂਦੀ ਚਾਰ।
ਖਾਲੀ ਕਰਕੇ ਲੈ ਵੀ ਜਾ ਕੋਈ ਆਦਾ ਬੈਠ, ਮੁੱਲ ਹੀ ਕੋਈ ਨਹੀਂ ਬਾਈ ਬੈਠਦਾ ਯਾਰ।
ਓਕੇ ਓਕੇ ਓਕੇ, ਠੀਕ ਆ ਵੀਰੇ, ਠੀਕ ਆ। ਤੇ ਬਾਕੀ ਦੀ ਗੱਲ ਲੇਵਾ ਲੂਵਾ ਚੰਗਾ ਹਨਾ, ਪੂਰਾ ਫਿਟਿੰਗ ਵਾਲਾ ਲੇਵਾ, ਕਿਤੋਂ ਖੁੰਝੀ ਵੀ ਬੈੜ ਨਹੀਂ ਹੈਗੀ ਜੀ।
ਜਮਾ ਜਗਾੜ
ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਤੇ ਥਣ ਲੇਵਾ ਤੁਹਾਨੂੰ ਨੇੜੇ ਤੋਂ ਕਰਾ ਕੇ ਚੈੱਕ। ਆਹ ਦੇਖੋ ਜੀ, ਤੇ ਗੱਲ ਨਾ ਪੂਰੀ ਇੱਕ ਨੰਬਰ ਆ ਥੱਲਿਓਂ। ਤੇ ਦੁੱਧ ਫਿਰ ਬੱਗੇ ਕਿੰਨਾ ਦੇ ਦੂਗੀ ਇਹ?
ਬਾਈ 30 ਕਿਲੋ ਦੁੱਧ ਦਊ ਬੱਛੀ ਜਮਾ ਆਰਾਮ ਨਾਲ,
30 ਕਿਲੋ ਦੁੱਧ ਦੇ ਦੂਗੀ। ਤੇ ਜੇ ਹੁਣ ਵੀ ਆਪਾਂ ਕੱਢਣ ਲੱਗ ਜਾਈਏ, ਬੌਲਾ ਚੰਗਾ ਕੱਢਿਆ ਵਾ, ਹੋਰ ਵੀ ਭਰ ਦੂ ਬਾਲਟੀਆਂ ਹਨਾ ਦੋ।
18-18 ਕਿਲੋ ਦੁੱਧ ਕੱਢ ਦੂ ਯਾਰ, 17-18 ਕਿਲੋ। ਹਾਂ, 7 ਕਿਲੋ ਮੁੱਲ ਪਹੁੰਚ ਗਿਆ, 7 ਕਿਲੋ ਦੁੱਧ ਚੋਇਆ ਤੜਕੇ ਯਾਰ।
ਓਕੇ, ਤੇ ਫਿਰ ਮੁੱਲ ਇਹਦਾ? ਤੇ ਹੁਣ ਗਰਲੈਂਡੋ ਦੀ ਗੱਲ ਕਰ ਲਈਏ,
ਹਾਂ, ਇਹ ਬਾਈ ਹਜੇ ਲੈਂਦੀ ਆ 6 ਤੋਂ 7 ਦਿਨ, ਬਾਹਲੀ ਠੰਡੀ ਹੋ ਲੈ ਆਏ ਬੈਠਾ ਰਿਹਾ ਸ਼ੱਕ ਦੀ ਬੈਠ ਦਾ ਕੋਈ ਮੁੱਲ ਹੀ ਨਹੀਂ ਇਹਦੀ।
ਇਹ ਵੀ ਸੀਲ ਸਾਊ ਬਹੁਤ ਆ ਹਨਾ। ਓਕੇ ਓਕੇ।
ਮੈਂ ਕੱਚੀ ਕੱਚਾ ਢਿੱਲਾ ਦੇ ਲੈ ਕਿੰਨਾ ਚੰਗਾ ਖਾਣਾ।
ਨਹੀਂ ਠੀਕ ਆ ਵੀਰੇ, ਲਿਆ। ਲਿਆਓ ਫਿਰ ਬਾਹਰ ਨੂੰ। ਬਹੁਤ ਚੰਗਾ ਥਣ ਆ। ਤੇ ਬਾਕੀ ਦੀ ਗੱਲ ਇਹਨੇ ਤਿਆਰੀ ਚੰਗੀ ਹੋਈ ਨਾ ਹੀ ਫੜ ਲੈਣੀ ਆ ਬਹਿੜਾਂ ਨੂੰ।
ਦੁੱਧ ਬਾਈ ਇਹਨੇ 20 ਕਿਲੋ ਦੇਣਾ ਬੱਚੀ ਨੇ ਜਿੱਦੇ ਤਿਆਰ ਹੋ ਗਈ।
ਨਹੀਂ ਦੇਣਾ ਦੁੱਧ ਇਹਨੇ, ਤਿਆਰ ਹੋ ਜਾਣਾ ਇਹਨੇ।
ਹਾਂ, ਬਸ ਕੱਚੀ ਕੱਚੀ ਹੈ।
ਕੱਚੀ ਜ਼ਰੂਰ ਹੈਗੀ, ਕੱਚੀ ਵੀ 5-7 ਦਿਨਾਂ ਦੀ ਕਾਹਦੀ ਕੱਚੀ ਹੁੰਦੀ ਆ ਹਨਾ,
ਹਾਂ, ਫਿਰ ਉਹੋ ਜਿਹਾ ਮੁੱਲ ਆ ਕਰਾਂਗੇ।
ਉਹੋ ਜਿਹਾ ਮੁੱਲ। ਠੀਕ ਆ ਜੀ।
ਦੇਖ ਬੈਠ ਚੌਂਕ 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 ਬੈਠਦਾ
ਚਮਕ ਚਮਕ ਫੁੱਲ। ਬਾਕੀ ਦਾ ਲੇਵਾ ਨਾ ਗਾਂਹ ਤੋਂ ਸਟਾਰਟਿੰਗ ਹੋ ਕੇ ਪਿੱਛੇ ਤਾਈਂ ਤੇ ਅੱਗੇ ਤਾਈਂ ਪਿਆ ਹਨਾ।
ਜਿੱਦੇ ਨੂੰ ਸੂਣਾ ਦਾ ਤੁਰਿਆ ਨਹੀਂ ਹੋਇਆ ਬੱਚੀ ਤੇ ਪੁੰਨੀ ਬਾਹਲੀ ਅੱਖੀ ਬਹਿ ਜਾ ਕਰਦੀ ਐ ਲੈ
ਇਹ ਤਾਂ ਹੁਣ ਆਪਾਂ ਨੂੰ ਪਤਾ ਤੇਰੇ ਪਸ਼ੂਆਂ ਦਾ।
ਆਏ ਬਹਿ ਜਾ, ਇੰਨੀ ਪੁੰਨੀ ਹੈ।
ਆਹ ਦੇਖੋ ਜੀ, ਤੇ ਬਾਕੀ ਗਰਲੈਂਡੋ ਚ ਆ ਗਈ ਹਨਾ।
ਹਾਂ, ਜਮਰ ਪਿਓਰ ਚ ਆ ਗਈ।
ਲਿਆਓ।
ਕਹਿੰਦਾ ਫਿਰ ਸ਼ੀਲ ਵਾਲੀ ਹੈ ਗਰਲੈਂਡੋ।
ਬਾਕੀ ਤਾਂ ਵੱਛੀ ਜਿੰਨੀ ਵੀ ਹੈਗੀ ਆ ਚੰਗੀ ਐ, ਨਹੀਂ ਗੱਲ ਹੈਗੀ ਵੀ ਕਿਤੋਂ ਖੁੰਝੀ ਵੀ ਆ ਹਨਾ।
ਇੱਕ ਨੰਬਰ ਆ ਬਈ ਯਾਰ।
ਇੱਕ ਨੰਬਰ ਵੱਛੀ ਹੈਗੀ, ਕਿਸੇ ਪਾਸੋਂ ਲਾਂਬੇ ਵਾਲੀ ਗੱਲ ਹੀ ਨਹੀਂ ਕੋਈ।
ਲਾਂਭਾ ਵਾਲੀ ਗੱਲ ਨਹੀਂ, ਗਰਮੀ ਵਾਲੇ ਤੋਹਫੇ ਆ ਯਾਰ ਸਾਰੇ।
ਗਰਮੀ ਵਾਲੇ ਜਮਾ ਗਰਮੀ ਵਾਲੇ ਤੋਹਫੇ।
ਹਾਂ, ਦੁੱਧ ਬਾਈ 20 ਕਿਲੋ ਦੂ ਵੱਛੀ।
ਤੇ ਬੱਗੇ ਕਿੰਨਾ ਦੁੱਧ ਦੇ ਦੂਗੀ? 20 ਕਿਲੋ ਦੇ ਦੂ? ਚਲੋ ਬਾਕੀ ਤਾਂ ਅਗਲੇ ਦੀ ਸੇਵਾ ਹੁੰਦੀ ਹੈ ਨਾ।
ਹਾਂ, ਜੇ ਬੰਦਾ ਕੋਈ ਕੇਅਰ ਵਾਲਾ ਹੋਇਆ।
ਤੇ ਇਹਦੇ ਫਿਰ ਕਿੰਨੇ ਪੈਸੇ ਆ?
ਇਹ ਵੀ ਫੋਨ ਤੇ ਕਰਨਾ ਕੱਚੀ ਆ ਬਸ।
ਠੀਕ ਆ, ਨੰਬਰ ਬੋਲ ਦਿਓ ਫਿਰ।
ਹਾਂ, 9876 ਜੀ 24670।
9876124670, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਲਿਆਂ ਵਾਲੀ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਇਹ ਤਸੱਲੀ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਵੀ ਕਰ ਲੈਣੀ ਆ। ਤੇ ਬਾਕੀ ਆ ਬਾਈ ਦੇ ਪਸ਼ੂ ਤਸੱਲੀ ਵਾਲੇ ਹੁੰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਜਾਨਵਰ ਹੀ ਚੰਗੇ ਆ ਸਾਰੇ।
ਤੇ ਬਾਕੀ ਦਾ ਤਿੰਨ ਸੀਗੀਆਂ, ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਨਵੀਂ ਵੀਡੀਓ ਦੇ ਨਾਲ।